ਨਹੀਂ, ਉਹ ਰੋਕ ਕੇ ਮੈਂ ਵੀ ਰੁੜ ਮੈਨੂੰ ਗੋਤੇ ਆ ਗਏ ਸੀਗੇ। ਮੈਨੂੰ ਤਾਂ ਪਤਾ ਹੀ ਨਹੀਂ। ਹਾਂਜੀ, ਭੂਸ਼ਣ ਬਾਬਾ ਜੀ।
ਕਿੱਥੋਂ ਦੇ ਰਿਹਾਇਸ਼ ਕਿੱਥੋਂ?
ਜੀਰਾ ਜੀ।
ਜੀਰੇ। ਅੱਛਾ, ਤੇਰਾ ਨਾਂ ਕੀ ਹੈ?
ਦੀਰਾ ਜੀ।
ਪਿਓ ਦਾ ਨਾਂ?
ਸ਼ਾਮ ਸਿੰਘ ਜੀ।
ਰਿਹਾਇਸ਼ ਕਿੱਥੇ ਤੇਰੀ?
ਜੀਰੇ ਆਏ ਮੈਂ ਜੀ।
ਦੋ ਜਣੇ ਆਏ ਸੀਗੇ?
ਹਾਂਜੀ।
ਗੱਡੀ ਕਿਹੜੀ ਸੀਗੀ?
ਕਰੂਜ਼ ਆਈ, ਸਕੋਡਾ।
ਕਰੂਜ਼। ਅੱਛਾ, ਉਹ ਦੂਜਾ ਬੰਦਾ ਅੰਦਰ ਹੀ ਹੈ?
ਹਾਂਜੀ। ਨਹੀਂ, ਉਹ ਅਸੀਂ ਬਾਹਰ ਨਿਕਲ ਆਏ ਸੀ, ਉਹਨੇ ਬਾਰੀ ਖੋਲ ਲਈ ਸੀਗੀ। ਪਹਿਲਾਂ ਉਹ ਨਿਕਲਿਆ, ਮੈਂ ਨਿਕਲਿਆ ਜੀ।
ਹੁਣ ਦੋਨੇ ਬਾਹਰ ਆ?
ਨਹੀਂ, ਉਹ ਡੁੱਬ ਗਈ ਅੱਗੇ ਨੂੰ, ਉਹ ਰੁੜ ਗਿਆ ਸੀ, ਮੈਂ ਵੀ ਰੁੜ ਗਿਆ, ਮੈਨੂੰ ਗੋਤੇ ਆ ਗਈ ਤੇ ਮੇਰਾ ਬਾਰੀ ਨੂੰ ਹੱਥ ਪੈ ਗਿਆ ਸੀਗਾ ਜਿਹੜੀ ਖੋਲੀ ਸੀਗੀ, ਤੇ ਫਿਰ ਮੈਂ ਗੱਡੀ ਦੇ ਉੱਪਰ ਖੜ ਗਿਆ ਸੀਗਾ ਜੀ, ਤੇ ਮੈਂ ਆਵਾਜ਼ ਬੂਈ ਦਿੱਤੀ ਸੀਗੀ।
ਅੱਛਾ ਅੱਛਾ, ਠੀਕ ਠੀਕ। ਉਹਦੀ ਉਮਰ ਕਿੰਨੀ ਹੈ ਮੁੰਡੇ ਦੀ? ਉਹਦੀ ਮੁੰਡੇ ਦੀ ਉਮਰ ਕਿੰਨੀ ਹੈ?
ਉਮਰ ਉਹਨਾਂ ਦੀ ਹੋਣੀ ਆ 27 ਕੁ ਸਾਲ ਹੋਣੀ।
ਠੀਕ।
ਜੀ।
ਕੀ ਗੱਲ ਹੋਈ ਸੀ? ਕੌਣ ਕੌਣ ਸੀ ਇਹ?
ਬਈ ਇੱਕ ਤਾਂ ਸਾਡੀ ਦੁਕਾਨ ਤੇ ਮੁੰਡਾ ਲੱਗਾ ਜੀ ਵੀਰਾ, ਉਹ ਸੀਗਾ ਜੀ, ਇੱਕ ਮੇਰਾ ਵੱਡਾ ਭਰਾ ਜੀ। ਹਾਂਜੀ, ਗੱਲ ਜੀ ਇਹ ਘਰੋਂ ਆਏ ਲੁਧਿਆਣੇ ਦੀ ਵੀ ਕਹਿ ਕੇ ਲੁਧਿਆਣੇ ਚੱਲੇ ਸੀ, ਉਧਰੋਂ ਪਤਾ ਨਹੀਂ ਕਿੱਧਰ ਨੂੰ ਆ ਗਏ ਜੀ ਇੱਧਰ ਨੂੰ।
ਕੀ ਗੱਲ ਕੀ ਹੋਈ ਸੀ? ਕਿੱਥੇ ਚੱਲੇ ਸੀ ਇਹ? ਹੁਣ ਕੀ ਕਾਰ ਵਿੱਚ ਕਿਹੜੀ ਕਾਰ ਸੀਗੀ ਕਿਤੇ?
ਕਾਰ ਸਕੋਡਾ ਲੋਰਾ ਸੀਗੀ ਜੀ।
ਦੋ ਜਣੇ ਸੀਗੇ?
ਦੋ ਜਣੇ ਸੀਗੇ ਜੀ, ਇੱਕ ਲੱਭ ਗਿਆ ਜੀ, ਇੱਕ ਲੱਭਿਆ ਨਹੀਂ, ਵੱਡਾ ਭਰਾ ਜੀ ਮੇਰਾ ਉਹ।
ਵੱਡਾ ਬ੍ਰਦਰ ਲੱਭਿਆ ਨਹੀਂ ਅਜੇ?
ਨਹੀਂ ਜੀ, ਲੱਭਿਆ ਨਹੀਂ ਜੀ। ਉਹਦੇ ਇੱਕ ਕੁੜੀ ਆ ਜੀ, 3 ਕੁ ਸਾਲ ਦੀ ਹੋਣੀ, 4 ਦੀ ਜੀ। ਹਾਂਜੀ
ਤੇ ਜਿਹੜਾ ਦੂਜਾ ਲੜਕਾ ਉਹਨੂੰ ਕੱਢ ਲਿਆ ਗਿਆ ਸੁਰੱਖਿਅਤ?
ਹਾਂਜੀ ਹਾਂਜੀ, ਉਹਨੂੰ ਉਹ ਉੱਤੇ ਪਤਾ ਨਹੀਂ ਗੱਡੀ ਦੇ ਛੱਤ ਛੁੱਤ ਤੇ ਆ, ਬਾਕੀ ਇਹਨਾਂ ਨੂੰ ਤੁਸੀਂ ਪੁੱਛ ਲਓ ਜੀ।
ਕੀ ਗੱਲ ਹੋਈ ਹੈ ਸਰ ਇਹ?
ਬਾਰਿਸ਼ ਕਰਕੇ ਸੇਮ ਦਾ ਪਾਣੀ ਬਹੁਤ ਜ਼ਿਆਦਾ ਓਵਰਫਲੋ ਚੱਲ ਰਿਹਾ ਸੀਗਾ। ਓਵਰਫਲੋ ਚੱਲਣ ਕਰਕੇ ਤੇ ਅਸੀਂ ਵੈਸੇ ਤਾਂ ਰਾਹ ਇੱਕ ਕੱਚੇ ਤੌਰ ਤੇ ਬੰਦ ਕੀਤੇ ਹੋਏ ਆ, ਜੀਸੀਬੀ ਦੇ ਨਾਲ ਪਟਾਈ ਸੀ ਜਿਹੜੀ ਬੂਟੀ ਬਾਟੀ ਸਾਫ਼ ਕੀਤੀ ਕਰਕੇ। ਉਹ ਰਾਹਗੀਰ ਕੋਈ ਬਗਾਨੇ ਪਿੰਡ ਦਾ ਸੀ, ਉਹਨੂੰ ਪਤਾ ਨਹੀਂ ਲੱਗਾ ਤੇ ਉਹ ਗੱਡੀ ਕਾਫੀ ਤੇਜ਼ ਸਿੱਧੀ ਲੈ ਗਿਆ। ਅੱਗੇ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਉਹ ਖਾਰ ਪੈਣ ਦਾ ਖੱਡਾ ਬਣਿਆ ਹੋਇਆ ਸੀ, ਉਹਦੇ ਪਾਣੀ ਦੇ ਝੁਕਾਅ ਵਾਲੇ ਪਾਸੇ ਨੂੰ ਗੱਡੀ ਦੂਜੇ ਪਾਸੇ ਨੂੰ ਟਰਨ ਲੈ ਕੇ ਤੇ ਵਿੱਚ ਪਾਣੀ ਦੇ ਚਲੀ ਗਈ ਆ।
ਕਿੰਨੇ ਜਾਣੇ ਸੀਗੇ ਸਰ?
ਤਕਰੀਬਨ ਕਹਿਣ ਦੇ ਵਿੱਚ ਜਿਹੜਾ ਆਇਆ ਜੀ ਉਹ ਦੋ ਜਣੇ ਸੀਗੇ ਤੇ ਕਾਫੀ ਹੱਦ ਤੱਕ ਪਿੰਡ ਵਾਲੇ ਇਕੱਠੇ ਹੋ ਕੇ ਇੱਕ ਬੰਦਾ ਤਾਂ ਫਾਈਂਡ ਆਊਟ ਕਰਕੇ ਅਸੀਂ ਗੱਡੀ ਬਾਹਰ ਕੱਢ ਲਈ ਆ, ਦੂਜਾ ਅਸੀਂ ਆਲਮੋਸਟ ਕਰਦੇ ਪਏ ਆ।
ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ?
ਮੇਰਾ ਨਾਮ ਜੀ ਜਗਜੀਤ ਸਿੰਘ, ਪਿੰਡ ਬੁੱਘੀਪੁਰਾ ਜੀ।
ਵੀਰ ਜੀ, ਅੱਜ ਜਿਹੜੀ ਘਟਨਾ ਵਾਪਰੀ ਹੈ, ਦੱਸਿਆ ਜਾ ਰਿਹਾ ਕਿ ਤੁਸੀਂ ਮੌਕੇ ਤੇ ਮੌਜੂਦ ਸੀਗੇ। ਸਰ, ਕਿੱਦਾਂ ਘਟਨਾ ਵਾਪਰੀ ਹੈ, ਕੀ ਕਾਰਨ ਰਿਹਾ?
ਇਹ ਕਾਰਨ ਆਏ ਆ ਜੀ, ਇੱਧਰੋਂ ਆਏ ਆ ਇਹ ਮੁੰਡੇ, ਇਹਨਾਂ ਨੂੰ ਰੋਕਿਆ ਵੀ ਗਿਆ ਵੀ ਇੱਧਰ ਮੂਹਰੇ ਪੱਟੀ ਹੋਈ ਆ ਸੇਮ, ਅਤੇ ਇਹ ਰੁਕੇ ਨਹੀਂ ਅਤੇ ਗੱਡੀ ਇਹਨਾਂ ਦੀ ਵਿੱਚ ਉੱਠ ਗਈ। ਅਤੇ ਮੈਨੂੰ ਫੋਨ ਆਇਆ ਇਹ ਮੁੰਡੇ ਦਾ ਅਤੇ ਉਦੋਂ ਹੀ ਅਸੀਂ ਆ ਗਏ। ਆ ਕੇ ਅਸੀਂ ਉਹਦੇ ਛਾਲ ਮਾਰ ਕੇ ਅਤੇ ਵਿੱਚ ਉਹ ਇੱਕ ਮੁੰਡੇ ਨੂੰ ਕੱਢ ਲਿਆ, ਇੱਕ ਵਿਚਾਰਾ ਡੁੱਬ ਗਿਆ ਉੱਠ ਕੇ, ਪਹਿਲਾਂ ਹੀ ਨਿਕਲ ਗਿਆ ਸੀ ਗੱਡੀ 'ਚੋਂ ਬਾਹਰ।
ਇਹ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਇਹ ਦੋ ਜਣੇ ਸੀਗੇ ਜੀ।
ਹੁਣ ਇੱਕ ਜਣਾ ਲੱਭ ਗਿਆ ਕਿ ਨਹੀਂ ਲੱਭਿਆ ਜੀ?
ਉਹ ਲੱਭਿਆ ਨਹੀਂ ਜੀ, ਉਹਨੂੰ ਭਾਲ ਕਰੀ ਜਾਂਦੇ ਹਾਂ, ਲੱਭਿਆ ਨਹੀਂ।
ਕਿੱਥੋਂ ਦੇ ਰਹਿਣ ਵਾਲੇ ਪਤਾ ਲੱਗ ਸਕਿਆ ਹੈ?
ਇਹ ਜੀਰੇ ਦੇ ਰਹਿਣ ਵਾਲੇ ਦਾ।
ਸਰ, ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਹੁਣ ਕੀ ਹਾਲਾਤ ਇੱਥੇ?
ਪ੍ਰਸ਼ਾਸਨ ਨੂੰ ਪਤਾ ਹੀ, ਹੁਣ ਕਰਨਗੇ ਆਪਦੀ ਕਾਰਵਾਈ ਜਿਹੜੀ ਹੋਈ।
ਸਰ, ਲੱਗਦਾ ਨਹੀਂ ਜੇ ਕਿਤੇ ਡਰੇਨ ਪਹਿਲਾਂ ਸਾਫ਼ ਕਰਵਾਈ ਹੁੰਦੀ ਤੇ ਅੱਜ ਜਿਹੜੀ ਇਹ ਘਟਨਾ ਵਾਪਰੀ ਹੈ ਨਾ?
ਇਹ ਤਾਂ ਹੈਗਾ ਜੀ, ਸਾਫ਼ ਨਹੀਂ ਕਰਕੇ ਤਾਂ ਇੰਨਾ ਪਾਣੀ ਚੜ੍ਹਿਆ, ਤਾਂਹੀਓ ਇਹ ਕੰਮ ਹੋਇਆ ਜੀ। ਸਾਫ਼ ਹੋਈ ਹੁੰਦੀ ਫਿਰ ਇੰਨਾ ਪਾਣੀ ਨਹੀਂ ਚੜ੍ਹਿਆ, ਕਿਤੇ ਨਹੀਂ ਚੜ੍ਹਿਆ, ਪਹਿਲੀ ਵਾਰੀ ਵੇਖਿਆ ਸੀ ਇੰਨਾ ਪਾਣੀ ਇੱਥੇ ਪਿੰਡ ਜੀ।
ਜਿਵੇਂ ਪਿੰਡ ਵਾਲਿਆਂ ਨੂੰ ਦੱਸਿਆ ਜਾ ਰਿਹਾ ਹੈ ਕਿ ਰਸਤਾ ਬੰਦ ਕੀਤਾ ਹੋਇਆ ਸੀਗਾ, ਫਿਰ ਕੀ ਕਾਰਨ ਸਮਝਦੇ ਵੀ ਕਾਰ
ਉਹਨਾਂ ਨੂੰ ਰੋਕਿਆ ਵੀ ਗਿਆ ਜੀ, ਮੁੰਡੇ ਨੇ ਉੱਤੋਂ ਆਵਾਜ਼ ਦਿੱਤੀ ਵੀ ਇੱਧਰ ਨਾ ਜਾਇਓ, ਮੂਹਰੇ ਪੱਟੀ ਹੋਈ ਆ ਜੀ ਪੁਲੀ, ਤੇ ਉਹ ਰੁਕੇ ਨਹੀਂ, ਉਹ ਫੇਰ ਵੀ ਉੱਠ ਗਏ।
ਗੱਡੀ ਕੱਢ ਲਈ ਬਾਹਰ?
ਗੱਡੀ ਕੱਢ ਲਈ, ਹਾਂਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ?
ਮੇਰਾ ਨਾਮ ਸੋਹਣ ਸਿੰਘ ਹੈ ਜੀ, ਬਸਤੀ ਮੈਂ Buggipura, as a retire manager cooperative bank Moga ਤੋਂ।
ਵੀਰ ਜੀ, ਅੱਜ ਜਿਹੜਾ ਹਾਦਸਾ ਵਾਪਰਿਆ ਸਰ, ਕਿੱਦਾਂ ਹਾਦਸਾ ਵਾਪਰਿਆ ਦਿਓ ਜਾਣਕਾਰੀ।
ਇਸ ਤਰ੍ਹਾਂ ਕਿ ਦੋ ਅਜਨਬੀ ਬੰਦੇ ਆ ਰਹੇ ਸੀਗੇ, ਮਤਲਬ ਇਸ ਸਾਈਡ ਤੋਂ ਲੁਧਿਆਣਾ ਜਾਂ ਮੋਗਾ ਸਾਈਡ ਤੋਂ, ਅਤੇ ਇਸ ਜਿਹੜੀ ਪੁਲੀ ਸੀਗੀ ਇਹਨੂੰ ਕ੍ਰੋਸ ਕਰਕੇ ਉਹ ਲੁਧਿਆਣੇ ਜਾਣਾ ਚਾਹੁੰਦੇ ਸੀਗੇ। ਮਤਲਬ ਜੋ ਬੰਦਾ ਪਹਿਲਾਂ ਬਚਿਆ ਹੋਇਆ ਉਹਦੇ ਅਨੁਸਾਰ ਕਹਿਣ ਦੀ ਗੱਲ ਹੈ, ਅਤੇ ਕੋਈ ਦਵਾਈ ਵਗੈਰਾ ਲੈਣੀ ਸੀਗੀ, ਅਤੇ ਇੱਥੇ ਸਾਡੇ ਬੰਦਿਆਂ ਨੇ ਉਹਨੂੰ ਰੋਕਿਆ ਵੀ ਕਿ ਥੋੜ੍ਹਾ ਜਿਹਾ ਉੱਥੇ ਪਾਣੀ ਦਾ ਵਹਾਅ ਜ਼ਿਆਦਾ ਹੈ ਅਤੇ ਤੁਸੀਂ ਕਿਰਪਾ ਕਰਕੇ ਦੂਜੇ ਰਸਤੇ ਮੂਵ ਹੋ ਜਾਓ। ਪਰ ਉਹਨਾਂ ਨੇ ਲਾਪਰਵਾਹੀ, ਚਲੋ ਜੋ ਵੀ ਪਰਮਾਤਮਾ ਦੀ ਮਰਜ਼ੀ ਸੀਗੀ ਉਹਦੇ ਅਨੁਸਾਰ ਉਹ ਜੋ ਕ੍ਰੋਸ ਕਰਨ ਲੱਗੇ ਅਤੇ ਪਾਣੀ ਦੇ ਛਾਲਣ ਨਾਲ ਗੱਡੀ ਪਾਣੀ 'ਚ ਰੁੜ ਗਈ। ਰੁੜਨ ਨਾਲ ਫਿਰ ਗੱਡੀ 'ਚ ਗੇਟ ਖੁੱਲ੍ਹ ਗਏ ਗੱਡੀ ਦੇ ਅਤੇ ਉਹ ਦੋਨੇ ਮੋਹਨ 'ਚ ਡਿੱਗ ਪਏ।
ਇਹ ਕੀ ਡਰੇਨ ਓਵਰਫਲੋ ਹੋਈ ਹੋਈ ਹੈ?
ਹਾਂਜੀ, ਡਰੇਨ ਓਵਰਫਲੋ ਹੋਈ ਹੈ। ਇਹ ਹੋਈ ਹੈ ਮੇਨ ਕਾਰਨ ਜਿਹੜਾ ਕਨਾਲ ਡਿਪਾਰਟਮੈਂਟ ਹੈ ਉਹਦੀ ਮਤਲਬ ਲਾਪਰਵਾਹੀ ਕਰਕੇ ਹੋਈ। ਅਸੀਂ ਕਹਾਂਗੇ ਕਿ ਇਸ ਸਾਲ ਉਹ ਬੂਟੀ ਸਾਫ਼ ਨਹੀਂ ਕਰਾਈ ਗਈ ਕਿ ਡਰੇਨ ਪੂਰੀ ਭਰੀ ਪਈ ਸੀ ਇਸ ਵੇਲੇ।
ਇਹ ਲਿੰਕ ਰੋਡ ਜਾਂਦਾ ਹਾਈਵੇ ਨੂੰ ਲੱਗਦਾ ਜਾ ਕੇ?
ਹਾਂਜੀ, ਟੱਚ ਕਰ ਦਿੰਦਾ।
ਹੁਣ ਕੀ ਹਾਲਾਤ ਕੀ ਇੱਥੋਂ ਦੇ ਜੀ?
ਹੁਣ ਹਾਲਾਤ ਸਾਰੇ ਕੰਟਰੋਲ 'ਚ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਪਬਲਿਕ ਪਹੁੰਚੀ ਹੋਈ ਹੈ, ਪਿੰਡ ਦੀ ਪੰਚਾਇਤ ਪਹੁੰਚੀ ਹੋਈ ਹੈ। ਸਾਰੇ ਹੀ ਮਤਲਬ ਪਹਿਲਾਂ ਇਹ ਦੁਆ ਕਰ ਰਹੇ ਸੀ ਕਿ ਬੱਚਾ ਮਿਲ ਜੇ ਤਾਂ ਕਿ ਮਾਪੇ ਉਹਨਾਂ ਦੇ ਵੀ ਭਰੋਸਾ ਧਰਨ ਕਿ ਸਾਡਾ ਬੇਟਾ ਮਿਲ ਗਿਆ, ਅਤੇ ਹੁਣ ਉਹਨਾਂ ਲਈ ਤਾਂ ਮੁਸ਼ਕਲ ਬਣੀ ਹੋਈ ਹੈ। ਉਹਦੇ ਵਿੱਚ ਨਾਲ ਸਾਡਾ ਪਿੰਡ ਵੀ ਹੈ ਇਸ ਗੱਲ 'ਚ ਭਾਗੀਦਾਰ ਕਿ ਉੱਥੇ ਸਾਡੇ ਬੱਚੇ ਦੀ ਮਤਲਬ ਆਖਰੀ ਜਾਨ ਨਿਕਲ ਗਈ। ਹਮੇਸ਼ਾ ਉਹ ਦੁਖਦਾਈ ਕਹਿਣਗੇ ਇਸ ਘਟਨਾ ਨੂੰ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਸਰਪੰਚ ਹਾਂ ਪਿੰਡ ਬੁੱਗੀਪੁਰੇ ਤੋਂ।
ਸਰਪੰਚ ਸਾਹਿਬ, ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਕਾਰ ਰੁੜੀ ਹੈ ਸਰ, ਕਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਔਰ ਕੀ ਕਹੋਗੇ?
ਬੜਾ ਦੁੱਖ ਹੈ ਜੀ ਸਾਨੂੰ ਇਸ ਘਟਨਾ ਦਾ। ਇੱਕ ਜਵਾਨ ਪੁੱਤ ਹਜੇ ਤੱਕ ਜਿਹੜਾ ਲੱਭਦਾ ਨਹੀਂ ਪਿਆ। ਇਸ ਦੇ ਵਿੱਚ ਜਿਹੜੇ ਘਟਨਾ ਬਾਰਿਸ਼ ਦੇ ਕਾਰਨ ਵਾਪਰੀ ਹੈ। ਬਾਰਿਸ਼ ਬਹੁਤ ਜ਼ਿਆਦਾ ਪਿਛਲੇ ਕਾਫੀ ਸਮੇਂ ਤੋਂ ਆਪਾਂ ਦੇਖ ਰਹੇ ਹਾਂ, ਕਈ ਸਾਲਾਂ ਤੋਂ ਐਸੀ ਬਾਰਿਸ਼ ਨਹੀਂ ਪਈ ਜਿਹੜੀ ਇਸ ਵਾਰੀ ਪਈ ਆ। ਜਿਹੜੀ ਡਰੇਨ ਆ ਸਾਡੇ ਪਿੰਡ ਦੀ ਅਤੇ ਓਵਰਫਲੋ ਹੋ ਚੁੱਕੀ ਹੈ ਇਸ ਵਕਤ। ਪਿਛਲੇ ਪਿੰਡਾਂ ਦਾ ਪਾਣੀ ਸਾਡੇ ਪਿੰਡ ਦੇ ਥਰੂ ਅੱਗੇ ਕ੍ਰੋਸ ਕਰਦਾ ਵਾ ਅਤੇ ਕਾਫੀ ਹੱਦ ਤੱਕ ਪਾਣੀ ਅਸੀਂ ਅੱਜ ਤੱਕ ਆਪਦੀ ਸੁਰਤ 'ਚ ਦੇਖਿਆ ਨਹੀਂ ਜਿੰਨਾ ਪਾਣੀ ਪਹਿਲੀ ਵਾਰ ਆ ਦੇਖ ਰਹੇ ਹਾਂ ਜਿਹੜਾ ਇੰਨਾ ਓਵਰ ਚੱਲ ਰਿਹਾ ਵਾ।
ਸਰਪੰਚ ਸਾਹਿਬ, ਕਾਰ ਚਾਲਕ ਕਿੱਥੋਂ ਆ ਕੇ ਕਿੱਧਰ ਜਾ ਰਿਹਾ ਸੀ, ਕੁਝ ਲੱਗ ਸਕਿਆ ਪਤਾ ਇਹਦਾ?
ਜਿਹੜਾ ਉਹਦੇ ਫਾਦਰ ਸਾਹਿਬ ਨੂੰ ਅਸੀਂ ਬੁਲਾਇਆ ਗਿਆ ਅਤੇ ਗੱਲ ਕੀਤੀ ਹੈ, ਜੀਰੇ ਤੋਂ ਬਿਲੋਂਗ ਕਰਦੇ ਆ, ਲੁਧਿਆਣੇ ਕੋਈ ਮੈਡੀਸਨ ਲੈਣ ਜਾ ਰਹੇ ਸੀਗੇ।
ਅਤੇ ਬਟ ਇਹ ਰਸਤਾ ਸਾਡਾ ਇੱਕ ਲਿੰਕ ਰੋਡ ਆ, ਦੋ ਪਿੰਡਾਂ ਨੂੰ ਜੋੜਨ ਵਾਲਾ ਰਸਤਾ, ਪਿੰਡ ਦੀ ਫਿਰਨੀ ਘੁੰਮਦੀ ਪਈ ਆ। ਪਰ ਇੱਥੇ ਉਹ ਕਿਉਂ ਆਏ, ਇਹਦਾ ਰੀਜ਼ਨ ਤਾਂ ਨਹੀਂ ਅਸੀਂ ਦੱਸ ਸਕਦੇ ਕਿ ਤਾਂ ਉਹ ਵੀ ਪਰਿਵਾਰ ਦੱਸ ਸਕਦਾ ਇਹਦਾ ਕਾਰਨ।
ਸਰ, ਕਾਰ 'ਚ ਕਿੰਨੇ ਜਣੇ ਸਵਾਰ ਸੀਗੇ ਜੀ?
ਦੋ ਜਣੇ ਸਵਾਰ ਸੀਗੇ ਜੀ ਅਤੇ ਇੱਕ ਡਰਾਈਵਰ ਸੀਗਾ ਮੁੰਡਾ, ਜਿਹੜਾ ਮਾਲਕ ਸੀ ਕਾਰ ਦਾ, ਉਹ ਚਲਾ ਰਿਹਾ ਸੀ। ਉਹ ਨਹੀਂ ਹਜੇ ਤੱਕ ਲੱਭ ਰਿਹਾ। ਜਿਹੜਾ ਦੂਸਰਾ ਮੁੰਡਾ ਸੀਗਾ, ਉਹ ਅਸੀਂ ਰੈਸਕਿਊ ਕਰਕੇ ਕੱਢ ਲਿਆ ਵਾ ਪਿੰਡ ਵਾਲਿਆਂ ਨੇ।
ਸਰਪੰਚ ਸਾਹਿਬ, ਲੱਗ ਨਹੀਂ ਰਿਹਾ ਜੇ ਕਿਤੇ ਇਹ ਪਹਿਲਾਂ ਹੀ ਨਹਿਰੀ ਵਿਭਾਗ ਵੱਲੋਂ ਡਰੇਨ ਸਾਫ਼ ਕਰਵਾਈ ਜਾਂਦੀ ਤੇ ਅੱਜ ਜਿਹੜਾ ਹਾਦਸਾ ਵਾਪਰਿਆ ਇਹ ਨਾ ਵਾਪਰਦਾ?
ਦੇਖੋ, ਕਿਤੇ ਨਾ ਕਿਤੇ ਤਾਂ ਇਸ ਗੱਲ ਦੇ ਨਾਲ ਅਸੀਂ ਸਾਰੇ ਪਿੰਡ ਵਾਲੇ ਸਹਿਮਤ ਆ ਵੀ ਇਹ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਲਾਪਰਵਾਹੀ ਤਾਂ ਜ਼ਰੂਰ ਹੈਗੀ ਆ। ਜੇ ਡਰੇਨ ਨੂੰ ਸਮਾਂ ਰਹਿੰਦੇ ਨੱਥ ਪਾ ਕੇ ਇਸ ਚੀਜ਼ਾਂ ਨੂੰ, ਮਤਲਬ ਬੂਟੀ ਨੂੰ ਸਾਫ਼ ਕੀਤਾ ਜਾਂਦਾ ਸਮਾਂ ਰਹਿੰਦੇ, ਤਾਂ ਸ਼ਾਇਦ ਘਟਨਾ ਵਾਪਰਨ ਤੋਂ ਥੋੜ੍ਹਾ ਜਿਹਾ ਗੁਰੇਜ਼ ਹੋ ਜਾਂਦਾ ਅਤੇ ਜਿਹੜੀ ਆਹ ਸਿਚੁਏਸ਼ਨ ਬਣੀ ਹੈ ਅੱਜ ਪਿੰਡ ਦੀ, ਅਤੇ ਇਹ ਨਾ ਬਣਦੀ।
ਹੁਣ ਕੀ ਹਾਲਾਤ ਕੀ ਹੈ ਸਰ ਹੁਣ?
ਹੁਣ ਠੀਕ ਹੈ ਜੀ, ਅੰਡਰ ਕੰਟਰੋਲ ਆ। ਪਿੰਡ ਦੀਆਂ ਟੀਮਾਂ ਸਾਡੀਆਂ ਸਾਰੇ ਜਗ੍ਹਾ 'ਤੇ ਲੱਗੀਆਂ ਪਈਆਂ, ਜੇਸੀਬੀਆਂ ਸਾਡੇ ਪਿੰਡ ਵਾਲਿਆਂ ਵੱਲੋਂ ਆਪਦੇ ਵੱਲੋਂ ਲਾਈਆਂ ਗਈਆਂ ਥਾਂ ਥਾਂ ਕੇ ਡਰੇਨ ਦੇ ਵਿੱਚੋਂ ਬੂਟੀ ਸਾਫ਼ ਕਰੀਏ। ਜਿੰਨੇ ਬ੍ਰਿਜ ਬਣੇ ਹੋਏ ਸੀ, ਟੈਂਪਰੇਰੀ ਬ੍ਰਿਜ ਜਾਂ ਪੁਲੀਆਂ ਸੀ, ਉਹ ਸਾਰੀਆਂ ਢਾਹ ਦਿੱਤੀਆਂ ਗਈਆਂ। ਪਾਣੀ ਦੇ ਫਲੋ ਨੂੰ ਅਸੀਂ ਤੇਜ਼ ਕੀਤਾ ਹੋਇਆ।
ਜੀ।
ਕਿੱਥੋਂ ਰਹਿਣ ਵਾਲੇ ਆ?
ਜੀਰੇ ਤੋਂ ਜੀ।
ਗੱਡੀ ਕੌਣ ਕੌਣ ਸੀ?
ਗੱਡੀ ਮੈਂ ਤੇ ਮੇਰਾ ਬਾਈ ਸੀਗਾ, ਬਾਊ ਦਾ ਮੁੰਡਾ ਵੱਡਾ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਵੀਰਾ ਜੀ।
ਕੀ ਗੱਲ ਕੀ ਹੋਈ ਸੀ, ਕਿਵੇਂ ਹਾਦਸਾ ਹੋਇਆ ਇਹ?
ਇਹ ਗੱਡੀ ਲੈ ਕੇ ਆਂਦੀ ਸੀ ਉਧਰੋਂ ਹੀ ਤੇ ਪਾਣੀ ਜ਼ਿਆਦਾ ਸੀਗਾ ਤੇ ਮੈਂ ਉਹਨਾਂ ਨੂੰ ਗੱਡੀ ਬੈਕ ਕਰਨ ਨੂੰ ਗਿਆ, ਉਹਨਾਂ ਨੂੰ ਇੱਧਰ ਆ ਕੇ ਥੱਲੇ ਨੂੰ ਵੜ ਗਈ ਗੱਡੀ ਤੇ ਗਾਂਹ ਰੁੜ ਗਈ ਗੱਡੀ।
ਚੱਲੇ ਕਿੱਥੇ ਤੁਸੀਂ?
ਹੈ ਲੈ ਲੁਧਿਆਣੇ ਸੀਗੇ।
ਚੱਲੇ ਇਹ ਲੁਧਿਆਣੇ ਨੂੰ ਰਾਹ ਹੀ ਨਹੀਂ ਜਾਂਦਾ ਗਾ, ਤੁਸੀਂ ਇੱਧਰ ਦੀ ਕਿੱਧਰ?
ਮੈਨੂੰ ਤਾਂ ਪਤਾ ਨਹੀਂ ਸੀਗਾ ਵੀ, ਮੈਂ ਤਾਂ ਉਹਦੇ ਨਾਲ ਪਹਿਲੀ ਵਾਰੀ ਆਇਆ ਸੀਗਾ।
ਦੂਜੇ ਮੁੰਡੇ ਦਾ ਨਾਂ ਕੀ ਹੈ ਜਿਹੜਾ?
ਕਰਨ ਜੀ, ਕਰਨ ਬਾਬਾ।
ਪਿਓ ਦਾ ਨਾਂ ਉਹਦੇ?
ਇੱਕ ਹਾਦਸਾ ਵਾਪਰਿਆ ਸਰ, ਕਿੱਦਾਂ ਹਾਦਸਾ ਵਾਪਰਿਆ ਸਰ, ਦਿਓ ਜਾਣਕਾਰੀ।
ਇਹ ਜੀ ਦੋ ਵਿਅਕਤੀ ਆਪਣੀ ਸਕੋਡਾ ਗੱਡੀ ਤੇ ਆਏ ਸੀਗੇ। ਉਹ ਜੀਰੇ ਵਾਲੀ ਸਾਈਡ ਦੇ ਉਹਨਾਂ ਦੇ ਦੱਸਣ ਮੁਤਾਬਕ ਹੈ, ਉਹ ਅਣਜਾਣ ਸੀਗੇ ਜੀ। ਉਹ ਇੱਧਰ ਦੀ ਲਿੰਕ ਰੋਡ ਥਾਣੀ ਦੀ ਜਾ ਰਹੇ ਸੀਗੇ ਜੀ ਲੁਧਿਆਣੇ ਵਾਲੀ ਸਾਈਡ ਨੂੰ। ਤੋ ਜੋ ਜਿਵੇਂ ਤੁਹਾਨੂੰ ਪਤਾ ਹੀ ਹੈ, 2 ਦਿਨ ਹੋ ਗਏ ਬਾਰਿਸ਼ ਬਹੁਤ ਪੈ ਰਹੀ ਹੈ ਅਤੇ ਉਸ ਕਰਕੇ ਸੇਮ ਦੇ ਵਿੱਚ ਕਾਫੀ ਪਾਣੀ ਦਾ ਓਵਰਫਲੋ ਸੀ, ਜਿਸ ਕਰਕੇ ਉਹ ਲੰਘ ਰਹੇ ਸੀ ਅਤੇ ਤਾਂ ਕਰਕੇ ਉਹਨਾਂ ਦਾ ਉਹ ਸੇਮ ਦੇ ਵਿੱਚ ਡੁੱਬ ਗਏ ਜੀ। ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਜੋ ਸੀਗਾ ਡਰਾਈਵਰ ਸਾਈਡ 'ਤੇ ਬੈਠਾ ਸੀਗਾ ਜੀ, ਤਾਂ ਉਹਨੂੰ ਤਾਂ ਰੈਸਕਿਊ ਕਰ ਲਿਆ ਗਿਆ ਜੀ। ਦੂਸਰਾ ਵਿਅਕਤੀ ਨੂੰ ਹਜੇ ਰੈਸਕਿਊ ਦੇ ਲਈ ਟੀਮਾਂ ਲੱਗ ਰਹੀਆਂ ਜੀ, ਕਰੀ ਜਾਂਦੇ ਆ ਜੀ। ਇਸ ਦੇ ਵਿੱਚ ਪਿੰਡ ਦੀ ਪੰਚਾਇਤ ਅਤੇ ਮੋਹਤਬਾਰ ਵਿਅਕਤੀਆਂ ਦਾ ਬਹੁਤ ਵੱਡਾ ਰੋਲ ਹੈ, ਜਿਨ੍ਹਾਂ ਨੇ ਮੌਕੇ 'ਤੇ ਹੀ ਜੋ ਇੱਕ ਵਿਅਕਤੀ ਨੂੰ ਰੈਸਕਿਊ ਕੀਤਾ, ਦੂਸਰੇ ਦੀ ਹਜੇ ਕਰ ਰਹੇ ਆ ਜੀ। ਇਸ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ 'ਤੇ ਪਹੁੰਚ ਗਈ ਹੈ ਜੀ।
ਸਰ, ਕਾਰਨ ਕੀ ਰਿਹਾ, ਪਤਾ ਨਹੀਂ ਲੱਗ ਸਕਿਆ ਵੀ ਗੱਡੀ ਦਾ ਕਾਰਨ ਕੀ ਰਿਹਾ ਇਸ ਤਰ੍ਹਾਂ ਡੁੱਬਣ ਦਾ?
ਮੇਨ ਕਾਰਨ ਇਹੀ ਹੈ ਜੋ ਬਾਰਿਸ਼ ਕਾਫੀ 2 ਦਿਨ ਦੀ ਪੈ ਰਹੀ ਹੈ ਜੀ, ਪਾਣੀ ਦਾ ਜੋ ਆਸ-ਪਾਸ ਦੇ ਉੱਚੇ ਪਿੰਡਾਂ ਤੋਂ ਵੀ ਇੱਧਰਲੀ ਸਾਈਡ ਪਾਣੀ ਆ ਰਿਹਾ, ਜੋ ਇਕੱਠਾ ਹੋ ਰਿਹਾ ਸੇਮ ਨਾਲੇ ਦੇ ਵਿੱਚ ਜ਼ਿਆਦਾ ਪਾਣੀ ਫਲੋ ਹੋਣ ਕਰਕੇ ਉਹਨੇ ਗੱਡੀ ਨੂੰ ਇੱਕਦਮ ਧੱਕਤਾ, ਉਹ ਜੋ ਗੱਡੀ ਹੈ ਸੇਮ 'ਚ ਚਲੀ ਗਈ, ਜਿਸ ਨਾਲ ਕਿ ਉਹ ਝਾੜ ਫੂਸ ਦੇ ਵਿੱਚ ਫਸ ਕੇ ਗੱਡੀ, ਉਸ ਤੋਂ ਇੱਕ ਵਿਅਕਤੀ ਤਾਂ ਰਿਕਵਰ ਕਰ ਲਿਆ ਅਤੇ ਦੂਸਰੇ ਨੂੰ ਹਜੇ ਰੈਸਕਿਊ ਆਪਰੇਸ਼ਨ ਜਾਰੀ ਹੈ ਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ, ਪਤਾ ਲੱਗ ਸਕਿਆ ਜੀ?
ਇਹ ਦੋਨਾਂ ਦੇ ਦੱਸਣ ਮੁਤਾਬਕ ਜੀ ਦੋਨੋਂ ਜੋ ਜੀਰੇ ਦੇ ਸੀਗੇ ਜੀ ਅਤੇ ਲੁਧਿਆਣਾ ਸਾਈਡ ਜਾ ਰਹੇ ਸੀਗੇ ਜੀ।
ਸਰ, ਹੁਣ ਕੀ ਹਾਲਾਤ ਹੈ ਜਿਹੜਾ ਦੂਸਰਾ ਵਿਅਕਤੀ ਲੱਭ ਗਿਆ?
ਹੁਣ ਫਿਲਹਾਲ ਜੀ ਦੋ ਦੋ ਉਹਨਾਂ ਜੋ ਇੱਕ ਵਿਅਕਤੀ ਰਹਿ ਗਿਆ ਜੀ, ਉਹਦੇ ਲਈ ਰੈਸਕਿਊ ਟੀਮਾਂ ਉਹਨਾਂ ਨੂੰ ਕਰ ਰਹੇ ਆ ਜੀ, ਰੈਸਕਿਊ ਆਪਰੇਸ਼ਨ ਜਾਰੀ ਹੈ ਜੀ। ਫਿਲਹਾਲ ਠੀਕ ਹੈ ਜੀ, ਜੋ ਵਿਅਕਤੀ ਜੋ ਜਿਸ ਨੂੰ ਰੈਸਕਿਊ ਕੀਤਾ ਜੀ ਉਹਦੀ ਵੀ ਕੰਡੀਸ਼ਨ ਠੀਕ ਹੈ ਅਤੇ ਜੋ ਗੱਡੀ ਵੀ ਰੈਸਕਿਊ ਕਰ ਲਈ ਗਈ ਹੈ ਜੀ।